ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਾਜਿਆਂ ਦੇ ਰਾਜੇ ਮਹਾਰਾਜਿਆਂ ਦੇ ਮਹਾਰਾਜੇ ਸਤਿਗੁਰੂ, ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਦਾ ਨਮਸਕਾਰ ਹੈ, ਸਦਾ ਬੰਦਨਾ ਹੈ ਖਾਲਸਾ ਜੀ, ਸਦਾ ਨਮਸਕਾਰ ਹੈ ਐਸੇ ਸਤਿਗੁਰਾਂ ਨੂੰ ਜਿਨ੍ਹਾਂ ਸਤਿਗੁਰਾਂ ਦੀ ਬਾਣੀ ਖਾਲਸਾ ਜੀ ਸਾਰੇ ਭਰਮ ਭੁਲੇਖਿਆਂ ਨੂੰ ਦੂਰ ਕਰ ਦਿੰਦੀ ਹੈ। ਜਿਹੜੇ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਜਿਹੜੇ ਅੰਦੇਸੇ ਹਨ ਮਿਟ ਜਾਂਦੇ ਹਨ, ਰੋਗ ਮਿਟ ਜਾਂਦੇ ਹਨ, ਸੁੱਖ ਪ੍ਰਾਪਤ ਹੋ ਜਾਂਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੇ ਸਤਿਗੁਰਾਂ ਦੀ ਸ਼ਰਨ ਆ ਜਾਣਾ ਚਾਹੀਦਾ ਹੈ। ਸਾਰਿਆਂ ਦੁਆਰਿਆਂ ਨੂੰ ਛੱਡ ਕੇ, ਸਾਰਿਆਂ ਆਸਰਿਆਂ ਨੂੰ ਭੁੱਲ ਕੇ ਜਿਹੜਾ ਮਹਾਰਾਜ ਦੇ ਆਸਰੇ ਨੂੰ ਤੱਕ ਲੈਂਦਾ ਹੈ, ਮਹਾਰਾਜ ਦੇ ਘਰ ਆ ਜਾਂਦਾ ਹੈ ਖਾਲਸਾ ਜੀ, ਉਹਨੂੰ ਸੱਚੇ ਪਾਤਸ਼ਾਹ ਰੱਖ ਲੈਂਦੇ ਹਨ। ਮਹਾਰਾਜ ਕਲਗੀਧਰ ਸੁਆਮੀ ਜੀ ਵੀ ਦੋਹਰੇ ਵਿੱਚ ਬਚਨ ਕਰਦੇ, ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਆਪ ਜੀ ਦੀ ਸ਼ਰਨ ਆਏ ਹਾਂ, ਸਾਡੀ ਲਾਜ ਰੱਖ ਲਿਓ। ਮਹਾਰਾਜ ਅਸੀਂ ਆਪ ਜੀ ਦੇ ਬਣਨ ਆਏ ਹਾਂ, ਕਿਰਪਾ ਕਰੋ ਸਾਨੂੰ ਆਪਣੇ ਬਣਾ ਲਓ। ਮਹਾਰਾਜ ਦੀ ਸ਼ਰਨ ਵਿੱਚੋਂ ਖਾਲਸਾ ਜੀ ਬਹੁਤ ਸੁੱਖ ਪ੍ਰਾਪਤ ਹੁੰਦੇ ਆ। ਉਹ ਭਲੀ ਪੂਰਨ ਪਰਮੇਸ਼ਰ ਜਿਹੜਾ ਖਾਲਸਾ ਜੀ ਕਿਸੇ ਦੇ ਹੱਥ ਵੱਸ ਨਹੀਂ ਹੈ। ਅਨੇਕਾਂ ਹੀ ਖਾਲਸਾ ਜੀ ਅਵਤਾਰ ਹੋਏ ਹਨ ਧਰਤੀ ਤੇ, ਅਨੇਕਾਂ ਹੀ ਖਾਲਸਾ ਜੀ ਸੂਖਸ਼ਮ ਰੂਹਾਂ ਹਨ ਜਿਹੜੀਆਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਲੱਭਦੀਆਂ ਫਿਰਦੀਆਂ, ਪਰ ਮਹਾਰਾਜ ਨਜ਼ਰੀ ਨਹੀਂ ਆਉਂਦੇ। ਸੋ ਖਾਲਸਾ ਜੀ ਸਿੱਖਾਂ ਨੂੰ ਮਹਾਰਾਜ ਨੇ ਬਹੁਤ ਅਮੋਲਕ ਬੜਾ ਵੱਡਾ ਖਾਲਸਾ ਜੀ ਸ਼੍ਰੋਮਣੀ ਖਜ਼ਾਨਾ ਬਖਸ਼ਿਆ ਹੈ, ਜਿਸ ਵਿੱਚ ਸਾਨੂੰ ਸਾਰਾ ਕੁਝ ਹੀ ਮਹਾਰਾਜ ਨੇ ਸਾਡੀ ਝੋਲੀ ਵਿੱਚ ਪਾਇਆ ਹੈ। ਪਰ ਖਾਲਸਾ ਜੀ ਉਹ ਕਹਿੰਦੇ ਹੁੰਦੇ ਆ ਨਾ ਕਿ ਮੂਰਖ ਨੂੰ ਹੀਰੇ ਦੀ ਕਾਹਦੀ ਪਰਖ, ਮੂਰਖ ਵਾਸਤੇ ਹੀਰਾ ਇੱਕ ਪੱਥਰ ਹੀ ਹੈ। ਇਸੇ ਪ੍ਰਕਾਰ ਹੀ ਅਸੀਂ ਖਾਲਸਾ ਜੀ ਮੂਰਖ ਹਾਂ। ਸਾਡੇ ਘਰ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਸਾਡੇ ਘਰ ਨਾਰਾਇਣ ਆਇਆ ਹੋਇਆ। ਧੰਨ ਗੁਰੂ ਨਾਨਕ ਸਾਹਿਬ ਸਾਡੇ ਗੁਰੂ ਨਾਰਾਇਣ ਰੂਪ ਹਨ ਖਾਲਸਾ ਜੀ, ਪਰਮੇਸ਼ਰ ਦਾ ਰੂਪ ਹਨ, ਖੁਦ ਖੁਦਾ ਹਨ, ਅੱਲਾ ਦਾ ਰੂਪ ਹਨ, ਪਰ ਸਾਨੂੰ ਸਮਝ ਨਹੀਂ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਐਵੇਂ ਹੀ ਜਾਣਦੇ ਹਾਂ, ਪਰ ਖਾਲਸਾ ਜੀ ਸਾਰੀਆਂ ਸ਼ਕਤੀਆਂ ਦੇ ਮਾਲਕ ਹਨ ਸਤਿਗੁਰੂ ਜੀ। ਮਹਾਰਾਜ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ ਜਿਵੇਂ ਉਸ ਵੇਲੇ ਕਲਗੀਧਰ ਮਹਾਰਾਜ ਦੀ ਸ਼ਰਨ ਵਿੱਚ ਖਾਲਸਾ ਜੀ ਲੱਖਾਂ ਦੇਵੀ ਦੇਵਤੇ ਢੁਕਦੇ, ਨਮਸਕਾਰਾਂ ਕਰਦੇ, ਉਸੇ ਤਰ੍ਹਾਂ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਵਿੱਚ ਲੱਖਾਂ ਦੇਵੀ ਦੇਵਤੇ ਢੁਕਦੇ ਹਨ। ਪਰ ਜੇ ਕੋਈ ਖਾਲਸਾ ਜੀ ਸ਼ਰਧਾ ਭਾਵਨਾ ਰੱਖੇ ਉਹਨੂੰ ਇਹ ਪਤਾ ਲੱਗਦਾ ਹੈ, ਦੂਸਰਿਆਂ ਨੂੰ ਨਜ਼ਰੀ ਨਹੀਂ ਆਉਂਦੇ।
ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਕਿਸੇ ਅੰਤ ਨਹੀਂ ਪਾਇਆ, ਜਿਨ੍ਹਾਂ ਨੇ ਖਾਲਸਾ ਜੀ ਗੁਰੂ ਕੀ ਸੰਗਤ ਨਾਲ ਪ੍ਰੇਮ ਕੀਤਾ ਹੈ। ਸਾਧ ਸੰਗਤ ਦੇ ਜਿਹੜੇ ਪ੍ਰੇਮੀ ਹੋ ਗਏ ਹਨ, ਆਸ਼ਿਕ ਹੋ ਗਏ ਹਨ, ਉਹਨਾਂ ਨੂੰ ਮਹਾਰਾਜ ਦੇ ਦਰਸ਼ਨ ਹੋਏ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਈ ਬਿਨਾਂ ਸਾਧ ਸੰਗਤ ਤੋਂ ਗੁਰਸਿੱਖਾਂ ਨੂੰ ਪਰਮੇਸ਼ਰ ਅਕਾਲ ਪੁਰਖ ਦੇ ਦਰਸ਼ਨ ਨਹੀਂ ਹੋ ਸਕਦੇ। ਮਹਾਰਾਜ ਬਚਨ ਕਰਦੇ ਹਨ, ਲੱਖ ਬ੍ਰਹਮੇ ਲੱਖ ਵੇਦ ਪੜ੍ਹ, ਨੇਤ ਨੇਤ ਕਰ ਕਰ ਸਭ ਥੱਕੇ। ਕਹਿੰਦੇ ਹਨ ਲੱਖਾਂ ਹੀ ਬ੍ਰਹਮੇ ਤੇ ਖਾਲਸਾ ਜੀ ਲੱਖਾਂ ਹੀ ਵੇਦਾਂ ਨੂੰ ਪੜ੍ਹ ਪੜ੍ਹ ਕੇ ਤੇ ਉਹਨਾਂ ਨੇ ਵੀ ਆਖਰ ਨੂੰ ਇਹੀ ਗੱਲ ਆਖੀ ਆ ਕਿ ਪਰਮੇਸ਼ਰ ਬੇਅੰਤ ਹੈ, ਬੇਅੰਤ ਹੈ, ਉਹਦਾ ਕੋਈ ਅੰਤ ਨਹੀਂ ਹੈ। ਖਾਲਸਾ ਜੀ ਥੱਕ ਗਏ ਹਨ। ਲੱਖਾਂ ਹੀ ਬ੍ਰਹਮੇ ਲੱਖਾਂ ਵੇਦਾਂ ਨੂੰ ਪੜ੍ਹਦੇ ਪੜ੍ਹ ਪੜ੍ਹ ਖਾਲਸਾ ਜੀ ਥੱਕ ਗਏ ਹਨ, ਪਰ ਪਰਮੇਸ਼ਰ ਦਾ ਅੰਤ ਪਾਰ ਨਹੀਂ ਲੱਭਾ। ਮਹਾਦੇਵ ਅਵਧੂਤ ਲੱਖ ਜੋਗ ਧਿਆਨ ਉਣੀਂਦੈ ਅੱਕੇ। ਕਹਿੰਦੇ ਮਹਾਦੇਵ ਵਰਗੇ, ਭਾਵ ਸ਼ਿਵਜੀ ਭਗਵਾਨ ਵਰਗੇ ਵਿਰਕਤ ਲੱਖਾਂ ਹੀ ਜੋਗ ਦੇ ਧਿਆਨ ਧਾਰਦਿਆਂ ਖਾਲਸਾ ਜੀ ਬਹੁਤ ਧਿਆਨ ਲਾਏ, ਬੜੀਆਂ ਸਮਾਧੀਆਂ ਲਾਈਆਂ। ਮਹਾਰਾਜ ਕਹਿੰਦੇ ਉਣੀਂਦੈ ਭਾਵ ਉਨੀਂਦਰੇ, ਕਦੇ ਸੌਂ ਕੇ ਨਹੀਂ ਵੇਖਿਆ, ਪਰਮੇਸ਼ਰ ਨੂੰ ਲੱਭਣ ਵਿੱਚ ਲੱਗੇ ਰਹੇ ਪਰ ਅੱਕ ਗਏ, ਪਰਮੇਸ਼ਰ ਨਹੀਂ ਲੱਭਿਆ। ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਦੇ ਹੱਥ ਨਹੀਂ ਆਏ। ਲੱਖ ਬਿਸ਼ਨ ਅਵਤਾਰ ਲੈ ਗਿਆਨ ਖੜਗ ਫੜ ਪਹੁੰਚ ਨਾ ਸਕੇ। ਕਹਿੰਦੇ ਲੱਖਾਂ ਹੀ ਵਿਸ਼ਨੂੰ ਅਵਤਾਰ ਲੈ ਚੁੱਕਾ ਹੈ ਤੇ ਖਾਲਸਾ ਜੀ ਗਿਆਨ ਰੂਪੀ ਖੜਗ ਤਲਵਾਰ ਹੱਥ ਵਿੱਚ ਫੜ ਕੇ ਅਨੇਕਾਂ ਹੀ ਖਾਲਸਾ ਜੀ ਉਹਨੇ ਜਿਹੜੇ ਅਸੁਰ ਦੈਤ ਹਨ ਮਾਰ ਦਿੱਤੇ ਹਨ, ਫਿਰ ਵੀ ਅਕਾਲ ਪੁਰਖ ਵਾਹਿਗੁਰੂ ਜੀ ਤੱਕ ਪਹੁੰਚ ਨਹੀਂ ਸਕਿਆ, ਤਾਂ ਵੀ ਉੱਥੋਂ ਤੱਕ ਪਹੁੰਚ ਨਹੀਂ ਹੋਈ। ਮਹਾਰਾਜ ਕਹਿੰਦੇ ਲੱਖ ਲੋਮਸ ਚਿਰ ਜੀਵਣੇ ਆਦ ਅੰਤ ਵਿੱਚ ਧੀਰਕ ਧੱਕੇ। ਖਾਲਸਾ ਜੀ ਇੱਕ ਲੋਮਸ ਰਿਸ਼ੀ ਹੋਇਆ, ਬਹੁਤ ਲੰਮੀ ਉਮਰ ਉਹਨੇ ਭੋਗੀ ਹੈ। ਕਹਿੰਦੇ ਲੱਖਾਂ ਹੀ ਲੋਮਸ ਰਿਸ਼ੀ ਵਰਗੇ ਖਾਲਸਾ ਜੀ ਜੀਵਣੇ, ਭਾਵ ਜ਼ਿਆਦਾ ਚਿਰ ਜੀਣ ਵਾਲੇ, ਬਹੁਤਾ ਚਿਰ ਜੀਣ ਵਾਲੇ, ਉਹਨਾਂ ਨੂੰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਦ ਅੰਤ ਨਹੀਂ ਲੱਭਿਆ। ਇੰਨੀ ਇੰਨੀ ਉਮਰ ਭੋਗਣ ਵਾਲੇ, ਇੰਨੀ ਇੰਨੀਆਂ ਖਾਲਸਾ ਜੀ ਸਮਾਧੀਆਂ ਲਾਉਣ ਵਾਲਿਆਂ ਨੂੰ ਵੀ ਵਾਹਿਗੁਰੂ ਜੀ ਦੇ ਦਰਸ਼ਨ ਨਹੀਂ ਹੋਏ। ਕਹਿੰਦੇ ਆਦ ਅੰਤ ਵਿੱਚ ਧੀਰਕ ਧੱਕੇ, ਧੱਕੇ ਹੀ ਨਸੀਬ ਹੋਏ ਹਨ, ਰੱਬ ਨਹੀਂ ਖਾਲਸਾ ਜੀ ਨਜ਼ਰੀ ਆਇਆ। ਤਿੰਨ ਲੋ ਜੁਗ ਚਾਰ ਕਰ ਖੰਡ ਬ੍ਰਹਮੰਡ ਖੰਡ ਕਰ ਢੱਕੇ। ਕਹਿੰਦੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਤਿੰਨ ਲੋਕ, ਸਵਰਗ ਲੋਕ, ਪਾਤਾਲ ਲੋਕ ਤੇ ਮਾਤ ਲੋਕ, ਇਹ ਤਿੰਨ ਲੋਕ ਹਨ ਖਾਲਸਾ ਜੀ। ਤੇ ਚਾਰੇ ਯੁੱਗ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ। ਤੇ ਖਾਲਸਾ ਜੀ ਲੱਖਾਂ ਹੀ ਬ੍ਰਹਮੰਡ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਕਹਿੰਦੀ ਹੈ ਕਿ ਉਹ ਪਰਮੇਸ਼ਰ ਬਹੁਤ ਵੱਡਾ ਹੈ ਖਾਲਸਾ ਜੀ, ਬਹੁਤ ਬੇਅੰਤ ਹੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਕੋਈ ਵਿਰਲਾ ਖਾਲਸਾ ਜੀ ਉਹਨੂੰ ਜਾਣਦਾ ਹੈ, ਉਹ ਵਾਹਿਗੁਰੂ ਜੀ ਦੀ ਖੇਡ ਨੂੰ ਜਾਣਦਾ ਹੈ। ਪਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਇੱਕ ਇੱਕ ਰੋਮ ਵਿੱਚ ਤਿੰਨੇ ਲੋਕ ਸਮਾਏ ਹੋਏ ਹਨ, ਚਾਰੇ ਯੁੱਗ ਸਮਾਏ ਹੋਣ, ਲੱਖਾਂ ਹੀ ਖਾਲਸਾ ਜੀ ਖੰਡ ਬ੍ਰਹਮੰਡ ਸਮਾਏ ਹੋਏ ਹਨ। ਐਸੀ ਸਤਿਗੁਰਾਂ ਦੀ ਖੇਡ ਹੈ। ਲੱਖ ਪਰਲੋ ਉਤਪਤ ਲੱਖ ਹਰ ਹਟ ਮਾਲਾ ਅੱਖ ਫਰਕੇ ਕਹਿੰਦੇ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਅੱਖ ਦੇ ਝਮਕਣ ਤੋਂ ਪਹਿਲਾਂ ਖਾਲਸਾ ਜੀ ਲੱਖਾਂ ਵਾਰ ਧਰਤੀ ਦੀ ਪਰਲੋ ਕਰ ਚੁੱਕਿਆ ਹੈ ਤੇ ਲੱਖਾਂ ਵਾਰ ਹੀ ਖਾਲਸਾ ਜੀ ਇਹਨਾਂ ਨੂੰ ਸਾਜ ਚੁੱਕਿਆ ਹੈ ਜੀਵਾਂ ਨੂੰ। ਜਿਵੇਂ ਜਿਹੜੀ ਹਰਹਟ ਹੈ ਖਾਲਸਾ ਜੀ, ਜਿਹੜੀ ਆਪਾਂ ਜਿਹੜਾ ਖੂਹ ਵਗਦੇ ਹੁੰਦੇ ਸੀ ਪੁਰਾਣੇ, ਉਹਦੇ ਵਿੱਚ ਖਾਲਸਾ ਜੀ ਉਹ ਟਿੰਡਾਂ ਹੁੰਦੀਆਂ ਸੀ, ਉਹ ਇੱਕ ਪਾਣੀ ਨਾਲ ਭਰੀ ਆਉਂਦੀ ਸੀ, ਇੱਕ ਖਾਲੀ ਹੋ ਜਾਂਦੀ ਸੀ, ਇੱਕ ਭਰ ਕੇ ਆਉਂਦੀ ਸੀ, ਇੱਕ ਖਾਲੀ ਹੋ ਜਾਂਦੀ ਸੀ। ਮਹਾਰਾਜ ਕਹਿੰਦੇ ਅੱਖ ਫੜਕਣ ਤੋਂ ਪਹਿਲਾਂ ਪਰਮੇਸ਼ਰ ਧਰਤੀ ਨੂੰ ਪੈਦਾ ਕਰ ਦਿੰਦਾ ਹੈ, ਨਾਲ ਹੀ ਖਾਲਸਾ ਜੀ ਲੈ ਕਰ ਦਿੰਦਾ ਹੈ। ਏਡਾ ਵੱਡਾ ਉਹ ਦਾਤਾ ਹੈ। ਜਿਵੇਂ ਸਤਿਗੁਰਾਂ ਦੀ ਬਾਣੀ ਵਿੱਚ ਵੀ ਬਚਨ ਆਉਂਦੇ ਹੈ, ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ, ਇੱਕ ਸਖਣੀ ਹੋਰ ਫੇਰ ਭਰੀਅਤ ਹੈ। ਮਹਾਰਾਜ ਬਚਨ ਕਰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪ੍ਰਭਾਤੀ ਮਹੱਲਾ ਪਹਿਲਾ। ਤੇ ਫਿਰ ਖਾਲਸਾ ਜੀ ਉਹ ਪਰਮੇਸ਼ਰ ਵਾਹਿਗੁਰੂ ਅੱਖ ਫੜਕਣ ਤੋਂ ਪਹਿਲਾਂ ਧਰਤੀ ਨੂੰ ਪਰਲੋ 'ਚ ਲੈ ਆਉਂਦਾ ਤੇ ਅੱਖ ਫੜਕਣ ਤੋਂ ਪਹਿਲਾਂ ਪੈਦਾ ਕਰ ਦਿੰਦਾ ਹੈ। ਜਿਵੇਂ ਸੁਖਮਨੀ ਸਾਹਿਬ ਵਿੱਚ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹੈ, ਮਹਾਰਾਜ ਕਹਿੰਦੇ ਹਰਨ ਭਰਨ ਜਾ ਕਾ ਨੇਤਰ ਫੋਰ। ਸੋ ਇਹ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੇ ਪਰਮੇਸ਼ਰ ਜੀ ਹਨ ਖਾਲਸਾ ਜੀ, ਨਾ ਲੱਖਾਂ ਬ੍ਰਹਮਿਆਂ ਨੂੰ ਲੱਭੇ ਹਨ, ਨਾ ਖਾਲਸਾ ਜੀ ਸ਼ਿਵਜੀ ਵਰਗਿਆਂ ਸਮਾਧੀ ਲਾਉਣ ਵਾਲਿਆਂ ਨੂੰ ਲੱਭੇ ਹਨ, ਨਾ ਹੀ ਖਾਲਸਾ ਜੀ ਵਿਸ਼ਨੂੰ ਭਗਵਾਨ ਨੂੰ ਅਨੇਕਾਂ ਉਹਨੇ ਅਵਤਾਰ ਧਾਰ ਲਏ ਤਾਂ ਵੀ ਨਹੀਂ ਲੱਭੇ। ਖਾਲਸਾ ਜੀ ਲੱਖਾਂ ਹੀ ਲੋਮਸ਼ ਰਿਖੀ ਵਰਗੇ ਹਨ, ਉਹਨਾਂ ਨੂੰ ਵੀ ਪਰਮੇਸ਼ਰ ਨਜ਼ਰੀ ਨਹੀਂ ਆਇਆ। ਇਹਨਾਂ ਤਿੰਨਾਂ ਲੋਆਂ ਨੂੰ, ਲੋਕਾਂ ਨੂੰ, ਚਾਰੇ ਯੁੱਗਾਂ ਨੂੰ, ਖੰਡਾਂ ਬ੍ਰਹਮੰਡਾਂ ਨੂੰ ਖਾਲਸਾ ਜੀ ਪਰਮੇਸ਼ਰ ਦੀ ਸਾਰ ਨਹੀਂ। ਮਹਾਰਾਜ ਇੱਕ ਕਿਣਕੇ ਤੋਂ ਪਹਿਲਾਂ ਪਰਲੋ ਕਰ ਦਿੰਦੇ ਹਨ, ਉਤਪਤ ਕਰ ਦਿੰਦੇ ਹਨ ਖਾਲਸਾ ਜੀ। ਪਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ, ਇਹਨਾਂ ਨੇ ਖਾਲਸਾ ਜੀ ਇਹ ਪਾਵਨ ਪਵਿੱਤਰ ਬਾਣੀ ਵਿੱਚ ਅਨੇਕਾਂ ਹੀ ਬਚਨ ਕੀਤੇ ਹਨ ਕਿ ਪਰਮੇਸ਼ਰ ਕਿਹਨਾਂ ਨੂੰ ਮਿਲਦਾ ਹੈ। ਉਸੇ ਪ੍ਰਕਾਰ ਹੀ ਖਾਲਸਾ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ ਜੀ, ਉਹਨਾਂ ਨੇ ਵੀ ਬਚਨ ਕੀਤਾ, ਕਹਿੰਦੇ ਸਾਧ ਸੰਗਤ ਆਸ਼ਿਕ ਹੋਏ ਤੱਕੇ। ਜਿਹੜਾ ਸਾਧ ਸੰਗਤ ਦਾ ਆਸ਼ਿਕ ਹੋ ਜਾਂਦਾ ਹੈ, ਪ੍ਰੇਮੀ ਹੋ ਜਾਂਦਾ ਹੈ, ਜਿਹਨੂੰ ਗੁਰੂ ਕੀ ਸੰਗਤ ਨਾਲ ਪ੍ਰੇਮ ਹੋ ਜਾਂਦਾ ਹੈ, ਕਹਿੰਦੇ ਸਾਧ ਸੰਗਤ ਆਸ਼ਿਕ ਹੋਏ ਤੱਕੇ, ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਤੱਕ ਲੈਂਦਾ ਹੈ। ਜਿਹੜਾ ਗੁਰੂ ਖਾਲਸਾ ਜੀ, ਜਿਹੜਾ ਰੱਬ ਬ੍ਰਹਮਿਆਂ ਨੂੰ ਨਹੀਂ ਲੱਭਿਆ, ਸ਼ਿਵਜੀ ਨੂੰ ਨਹੀਂ ਲੱਭਿਆ, ਵਿਸ਼ਨੂੰ ਭਗਵਾਨ ਵਰਗਿਆਂ ਨੂੰ ਨਹੀਂ ਲੱਭਿਆ, ਖਾਲਸਾ ਜੀ ਲੋਮਸ਼ ਰਿਖੀ ਵਰਗਿਆਂ ਨੂੰ ਨਹੀਂ ਲੱਭਿਆ, ਮਹਾਰਾਜ ਕਹਿੰਦੇ ਹਨ, ਭਾਈ ਗੁਰਦਾਸ ਜੀ ਕਹਿੰਦੇ ਉਹ ਗੁਰੂ ਕੀ ਸੰਗਤ ਵਿੱਚ ਆ ਜਾਵੇ, ਗੁਰੂ ਕੀ ਸੰਗਤ ਨਾਲ ਪ੍ਰੇਮ ਕਰਨ ਲੱਗ ਪਵੇ, ਉਹਨੂੰ ਪਰਮੇਸ਼ਰ ਜਿਹੜਾ ਹੈ ਨਜ਼ਰੀ ਆ ਜਾਂਦਾ ਹੈ, ਉਹਨੂੰ ਨਜ਼ਰ ਆ ਜਾਂਦਾ ਹੈ। ਖਾਲਸਾ ਜੀ ਵੇਖੋ ਕਿੱਡੀ ਵੱਡੀ ਖੇਡ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਬਹੁਤ ਕੁਝ ਬਖਸ਼ਿਆ ਹੈ ਖਾਲਸਾ ਜੀ, ਪਰ ਫਿਰ ਵੀ ਜੇ ਸਿੱਖ ਰੋਂਦੇ ਫਿਰਨ, ਭੁੱਖੇ ਨੰਗੇ ਫਿਰਨ, ਫਿਰ ਤੇ ਖਾਲਸਾ ਜੀ ਸਾਡਾ ਹੀ ਕਸੂਰ ਹੈ, ਸਾਡੇ ਗੁਰੂ ਦਾ ਕਾਹਦਾ ਕਸੂਰ ਹੈ? ਮਹਾਰਾਜ ਨੇ ਤੇ ਵੇਖੋ ਸਾਡੇ ਵਾਸਤੇ ਸਾਰਾ ਕੁਝ ਹੀ ਸਾਜ ਦਿੱਤਾ ਹੈ।
ਕਿੱਡੀ ਵੱਡੀ ਗੱਲ ਹੈ ਕਿ ਗੁਰੂ ਕੀ ਸੰਗਤ ਨਾਲ ਪ੍ਰੇਮ ਕਰਨਾ, ਉਹਦੇ ਨਾਲ ਖਾਲਸਾ ਜੀ ਪਰਮੇਸ਼ਰ ਨਜ਼ਰੀਂ ਆ ਜਾਂਦਾ ਹੈ। ਤੇ ਆਪਾਂ ਵਿਚਾਰ ਕਰੀਏ ਹਾਂ, ਕਿੰਨੀ ਕੁ ਅਸੀਂ ਮਹਾਰਾਜ ਦੀ ਸੰਗਤ ਕਰਦੇ ਹਾਂ, ਕਿੰਨੀ ਗੁਰੂ ਕੀ ਸੰਗਤ ਕਰਦੇ ਹਾਂ। ਕਦੇ ਗੁਰੂ ਕੀ ਸੰਗਤ ਦੇ ਖਾਲਸਾ ਜੀ ਜਾ ਕੇ ਵਿੱਚ ਬੈਠ ਕੇ ਕਦੇ ਮਹਾਰਾਜ ਨਾਲ ਮਨ ਜੋੜਿਆ ਹੈ? ਕਦੇ ਗੁਰੂ ਕੀ ਸੰਗਤ ਦੀ ਸੇਵਾ ਕੀਤੀ ਹੈ? ਕਦੇ ਗੁਰੂ ਕੀ ਸੰਗਤ ਵਿੱਚ ਜਾਣ ਦਾ ਚਾਅ ਉੱਠਿਆ ਹੈ? ਮਨ ਭੱਜਦਾ ਹੈ ਗੁਰੂ ਘਰ ਜਾਣ ਤੋਂ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਵੀ ਬਚਨ ਕੀਤੇ ਹਨ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਗੁਰੂ ਕੀ ਸੰਗਤ ਵਿੱਚ ਖਾਲਸਾ ਜੀ ਪਰਮੇਸ਼ਰ ਵਸਦਾ ਜੇ, ਮਹਾਰਾਜ ਸੱਚੇ ਪਾਤਸ਼ਾਹ ਵਸਦੇ ਹਨ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਦੀ ਸੰਗਤ ਕਰਿਆ ਕਰੋ। ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੋ ਸਾਨੂੰ ਸਮਝਾਉਂਦੇ ਆ ਖਾਲਸਾ ਜੀ, ਉਸ ਹਿਸਾਬ ਦੇ ਨਾਲ ਜਿਉਣਾ ਚਾਹੀਦਾ ਹੈ। ਜਿਹੜਾ ਗੁਰੂ ਕੇ ਦੱਸੇ ਮਾਰਗ ਦੇ ਨਾਲ ਜ਼ਿੰਦਗੀ ਬਤੀਤ ਕਰਦਾ ਹੈ, ਗੁਰੂ ਕੇ ਦੱਸੇ ਉਪਦੇਸ਼ ਨੂੰ ਕਮਾਉਂਦਾ ਹੈ, ਉਹਦੇ ਉੱਤੇ ਸਤਿਗੁਰਾਂ ਦੀ ਖੁਸ਼ੀ ਵਧੇਕ ਹੁੰਦੀ ਹੈ। ਉਹਨਾਂ ਨੂੰ ਸਤਿਗੁਰੂ ਮਹਾਰਾਜ ਖੁਸ਼ ਕਰ ਦਿੰਦੇ, ਉਹਨਾਂ ਨੂੰ ਸਭੇ ਪਦਾਰਥ ਪ੍ਰਾਪਤ ਹੋ ਜਾਂਦੇ, ਉਹਨਾਂ ਨੂੰ ਮੁਕਤੀ ਹਾਸਲ ਹੋ ਜਾਂਦੀ ਹੈ ਜਿਹੜੇ ਗੁਰੂ ਕੀ ਸੰਗਤ ਕਰਦੇ ਹਨ। ਸੋ ਆਓ ਗੁਰਮੁਖੋ, ਆਪਾਂ ਅੱਜ ਜਿਹੜੀ ਵਿਚਾਰ ਕਰਨੀ ਹੈ ਕਿ ਦਸਵੰਧ ਕੀ ਕੁਝ ਕਰ ਸਕਦਾ ਹੈ, ਦਸਵੰਧ ਕੱਢਣ ਨਾਲ ਕੀ ਕੁਝ ਹੁੰਦਾ ਹੈ, ਆਓ ਆਪਾਂ ਸਰਵਣ ਕਰੀਏ। ਪਹਿਲੀ ਖਾਲਸਾ ਜੀ ਜਿਹੜੀ ਹੱਡ ਬੀਤੀ ਸੁਣਾਈ ਹੈ ਵੀਰ ਨੇ, ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਲੁਧਿਆਣੇ ਤੋਂ ਸਿੱਖ ਹਨ। ਤੇ ਖਾਲਸਾ ਜੀ ਉਹ ਵੀਰ ਨੇ ਦੱਸਿਆ ਕਿ ਭਾਈ ਸਾਹਿਬ ਜੀ, ਅਸੀਂ ਆਪਣਾ ਇੱਕ ਰੈਸਟੋਰੈਂਟ ਖੋਲ੍ਹਿਆ। ਚਲੋ ਮਹਾਰਾਜ ਦੀ ਕਿਰਪਾ ਨਾਲ ਪੈਸੇ ਜੋੜ ਕੇ, ਪਹਿਲਾਂ ਮੈਂ ਬਾਹਰ ਸਾਂ, ਮੈਂ ਕੈਨੇਡਾ ਗਿਆ ਹੋਇਆ ਸਾਂ, ਉੱਥੋਂ ਮੇਰਾ ਨਹੀਂ ਕੁਝ ਬਣਿਆ ਅਤੇ ਮੈਂ ਡਿਪੋਰਟ ਹੋ ਕੇ ਜਿੱਦਾਂ ਉੱਥੋਂ ਆ ਜਾਂਦੇ ਹਾਂ, ਅਤੇ ਖਾਲਸਾ ਜੀ ਕਹਿੰਦਾ ਇੱਦਾਂ ਹੀ ਮੈਂ ਵਾਪਸ ਆ ਗਿਆ। ਜਿਹੜੇ ਮੇਰੇ ਕੋਲੇ ਚਾਰ ਪੈਸੇ ਸੀਗੇ, ਉਹ ਪੈਸਿਆਂ ਦੇ ਨਾਲ ਮੈਂ ਘਰਦਿਆਂ ਨਾਲ ਸਲਾਹ ਕਰਕੇ, ਛੋਟੇ ਭਰਾ ਨਾਲ ਸਲਾਹ ਕਰਕੇ ਅਤੇ ਆਪਣਾ ਇੱਕ ਰੈਸਟੋਰੈਂਟ ਖੋਲ੍ਹ ਲਿਆ, ਜਿਹੜਾ ਰੋਟੀ ਪਾਣੀ ਵੈਸ਼ਨੂੰ ਢਾਬਾ ਸੀ, ਰੈਸਟੋਰੈਂਟ ਖੋਲ੍ਹਿਆ। ਅਤੇ ਕਹਿੰਦਾ ਵੀ ਉਹ ਕੀ ਹੋਇਆ ਕਿ 15-20 ਦਿਨ ਤਾਂ ਬੜੀ ਉੱਥੇ ਭਰਮਾਰ ਰਹੀ, ਲੋਕ ਆਉਂਦੇ ਜਾਂਦੇ ਰਹੇ, ਪਹਿਲੇ ਮਹੀਨੇ ਤਾਂ ਬੜੀ ਕਿਰਪਾ ਰਹੀ। ਫਿਰ ਕਹਿੰਦੇ ਹੌਲੀ ਹੌਲੀ ਨਾ ਉਹ ਬਹਿੰਦਾ ਬਹਿੰਦਾ ਬੈਠ ਹੀ ਗਿਆ। ਕਿਤੇ ਵਿਰਲਾ ਟਾਵਾਂ ਇੱਕ ਦਿਨ ਵਿੱਚ ਕਿਤੇ ਬੰਦਾ ਆਉਣਾ ਅਤੇ ਖਰਚੇ ਵੀ ਪੂਰੇ ਨਾ ਹੋਣੇ। ਬਹੁਤ ਕਹਿੰਦਾ ਸਾਡਾ ਬੁਰਾ ਹਾਲ ਹੋ ਗਿਆ, ਇੱਥੋਂ ਤੱਕ ਵੀ ਨੌਬਤ ਆ ਗਈ ਵੀ ਅਸੀਂ ਸੋਚਿਆ ਵੀ ਵੇਚ ਦਈਏ ਹੁਣ ਸਭ ਕੁਛ, ਵੀ ਕੀ ਕਰਨਾ, ਚੱਲਿਆ ਤਾਂ ਕੁਛ ਨਹੀਂ। ਕਹਿੰਦਾ ਪਹਿਲਾਂ ਪਹਿਲਾਂ ਸਾਨੂੰ ਸ਼ੌਂਕ ਹੀ ਬੜਾ ਸੀ, ਸਾਨੂੰ ਲੋਕਾਂ ਨੇ ਪੰਪ ਹੀ ਬੜਾ ਦੇ ਦਿੱਤਾ ਸੀਗਾ ਬਈ ਨਹੀਂ ਤੁਸੀਂ ਖਾਣ ਪੀਣ ਦਾ ਖੋਲ੍ਹੋ, ਇਹਦਾ ਕੰਮ ਬੜਾ ਹੈ, ਕਮਾਈ ਬੜੀ ਹੈ ਇਹਦੇ ਵਿੱਚ, ਇੱਦਾਂ ਉੱਦਾਂ। ਕਹਿੰਦਾ ਮੈਂ ਸਾਰੇ ਪੈਸੇ ਉਹਦੇ ਵਿੱਚ ਲਾ ਦਿੱਤੇ ਸੀਗੇ ਅਤੇ ਕਹਿੰਦਾ ਵੀ ਮੈਂ ਹੁਣ ਮੇਰੇ ਕੋਲੇ ਕੁਝ ਵੀ ਨਹੀਂ ਸੀ ਬਚਿਆ ਵੀ ਮੈਂ ਜਿਹੜਾ ਕੋਈ ਕੰਮ ਕਰ ਲਵਾਂ, ਅਤੇ ਲੋਕ ਆਉਂਦੇ ਨਹੀਂ ਸੀ। ਸਾਰਾ ਦਿਨ ਕਹਿੰਦਾ ਮੈਂ ਬੈਠਣ ਲੱਗ ਪਿਆ, ਦੋ ਮੁੰਡੇ ਹਟਾ ਤੇ, ਤਿੰਨ ਹਟਾ ਤੇ, ਫਿਰ ਥੋੜ੍ਹਾ ਬਹੁਤਾ ਆਪ ਅਸੀਂ ਕੰਮ ਕਰਨ ਲੱਗ ਪਏ, ਦੋ ਬੰਦੇ ਤਿੰਨ ਬੰਦੇ ਗਿਣਤੀ ਵਿੱਚ ਸਾਰੇ ਦਿਨ 'ਚ ਆਉਣੇ। ਕਹਿੰਦੇ ਉਸ ਤੋਂ ਬਾਅਦ ਅਸੀਂ ਫਿਰ ਹੋਰ ਕੰਮ ਸ਼ੁਰੂ ਕੀਤਾ, ਨਾਲ ਨਾਲ ਜਿਹੜਾ ਕੰਮ ਚਾਹ ਬਾਹਰ ਸਟਾਲ ਲਾ ਲਿਆ, ਉਹ ਵੀ ਨਾ ਚੱਲਿਆ। ਬਰਗਰ ਦੀ ਰੇਹੜੀ ਬਾਹਰ ਲਾ ਲਈ ਵੀ ਚਲੋ ਇੱਥੋਂ ਕੋਈ ਖਰਚਾ ਨਿਕਲੂ, ਉਹ ਵੀ ਨਹੀਂ ਚੱਲਿਆ। ਕਹਿੰਦੇ ਫਿਰ ਇੱਕ ਦਿਨ ਨਾ ਮੈਂ ਅਚਾਨਕ ਹੀ ਕਿਤੇ ਗਿਆ ਹੋਇਆ ਸਾਂ, ਅਚਾਨਕ ਆਉਂਦਾ ਜਾਂਦਾ ਅਤੇ ਮੈਂ ਸੋਚਿਆ ਵੀ ਚਲੋ ਇੱਥੋਂ ਹੋ ਜਾਂਦਾ। ਕਹਿੰਦਾ ਵੀ ਮੈਂ ਇੱਥੇ ਆ ਕੇ ਬੈਠਾ ਅਤੇ ਇੱਥੇ ਨਾ ਇੱਕ ਅੰਮ੍ਰਿਤਧਾਰੀ ਸਿੱਖ ਸੀਗੇ ਬਜ਼ੁਰਗ, ਚਿੱਟਾ ਦਾੜਾ ਸੀ, ਚਿੱਟਾ ਕੁੜਤਾ ਪਜਾਮਾ ਉਹਨਾਂ ਨੇ ਪਾਇਆ ਅਤੇ ਮੋਟਰਸਾਈਕਲ 'ਤੇ ਉਹ ਆਏ ਅਤੇ ਉਹਨਾਂ ਨੇ ਮੈਨੂੰ ਆਖਿਆ ਵੀ ਪੁੱਤਰ ਵੀ ਮੈਨੂੰ ਕੁਝ ਖਵਾ ਦਿਓ ਯਾਰ, ਭੁੱਖ ਬੜੀ ਲੱਗੀ ਆ, ਅਤੇ ਮੈਨੂੰ ਕੋਈ ਰਸਤੇ ਵਿੱਚ ਕੋਈ ਮਿਲਿਆ ਨਹੀਂ, ਮੈਂ ਤੁਹਾਡੇ ਕੋਲ ਹੀ ਆ ਕੇ ਰੁਕਿਆ। ਅਤੇ ਕਹਿੰਦਾ ਵੀ ਅਸੀਂ ਉਹਨਾਂ ਨੂੰ ਰੋਟੀ ਖਵਾਈ। ਅਸੀਂ ਆਖਿਆ ਤੁਸੀਂ ਜੋ ਦੱਸੋ, ਜੋ ਛਕਣਾ ਦੱਸੋ। ਅਤੇ ਇਹ ਪਰੌਂਠਾ ਕਹਿੰਦੇ ਮੈਂ ਛਕਾਇਆ ਉਹਨਾਂ ਨੂੰ, ਅਸੀਂ ਬਣਾ ਕੇ ਦਹੀਂ ਨਾਲ ਪਰੌਂਠਾ ਖਵਾਇਆ। ਅਤੇ ਜਦੋਂ ਨਾ ਚੱਲਣ ਲੱਗੇ ਅਤੇ ਮੈਨੂੰ ਕਹਿੰਦੇ ਵੀ ਕਿੱਦਾਂ ਤੇਰਾ ਕੰਮ ਕਾਰ ਠੀਕ ਆ? ਅਤੇ ਮੈਂ ਉਹਨਾਂ ਨੂੰ ਆਖਿਆ ਵੀ ਬਾਬਾ ਜੀ ਕੰਮ ਕਾਰ ਕਾਹਦਾ, ਬਹੁਤ ਔਖਾ, ਵੀ ਤੁਸੀਂ ਸਵੇਰ ਦੇ ਤੁਸੀਂ ਉਹ ਆਏ ਹੋ। ਅਤੇ ਕਹਿੰਦੇ ਉਹ ਮੈਨੂੰ ਕਹਿਣ ਲੱਗੇ ਪੁੱਤਰ ਦਸਵੰਧ ਕੱਢਿਆ ਕਰੋ, ਇੱਕ ਨਾ ਛੋਟੀ ਜਿਹੀ ਬੁਗਣੀ ਲਾ ਲਓ, ਉਹਦੇ ਵਿੱਚ ਰੋਜ਼ ਦੀ ਕਮਾਈ ਜਿਹੜੀ ਮਹਾਰਾਜ ਤੁਹਾਨੂੰ ਬਖਸ਼ਣਗੇ ਨਾ, ਭਾਵੇਂ ਤੁਸੀਂ ਦਿਨ ਵਿੱਚ 100 ਰੁਪਈਆ ਕਮਾਇਆ ਅਤੇ ਉਹਦੇ ਵਿੱਚੋਂ 10 ਰੁਪਈਏ ਜਿਹੜੇ ਆ ਉਹ ਤੁਸੀਂ ਗੋਲਕ 'ਚ ਪਾ ਦੇਣੇ ਆ। ਜੇ 10 ਨਹੀਂ ਪਾ ਸਕਦੇ ਤਾਂ 5 ਪਾ ਦੇਣੇ ਆ, 5 ਵੀ ਨਹੀਂ ਪਾ ਸਕਦੇ ਰੁਪਈਏ 2 ਪਾ ਦੇਣੇ ਆ। ਕਹਿੰਦਾ ਇਹ ਜ਼ਰੂਰ ਕਰੋ, ਮਹਾਰਾਜ ਦੀ ਬਾਣੀ ਪੜ੍ਹਿਆ ਕਰੋ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੋ। ਪਹਿਲਾਂ ਤਾਂ ਟਾਈਮ ਨਾਲ ਉੱਠੋ, ਘੱਟੋ ਘੱਟ 4 ਵਜੇ ਉੱਠੋ, ਇਸ਼ਨਾਨ ਕਰੋ, ਬਾਣੀ ਪੜ੍ਹੋ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਫਿਰ ਕੰਮ ਖੋਲ੍ਹੋ। ਫਿਰ ਜਿਹੜੀ ਬੁਗਣੀ ਲਾਈ ਜਦੋਂ ਸ਼ਾਮ ਪਵੇਗੀ ਉਸ ਵੇਲੇ ਜਿਹੜੇ ਪੈਸੇ ਆ ਉਹ ਮਹਾਰਾਜ ਦੇ ਨਾਂ ਦੇ ਕੱਢ ਕੇ ਰੋਜ਼ ਜਾਣੇ ਆ ਅਤੇ ਮਹਾਰਾਜ ਬਰਕਤ ਪਾਉਣਗੇ। ਉਹ ਕਹਿੰਦੇ ਇੰਨੀ ਗੱਲ ਕਹਿ ਕੇ ਚਲੇ ਗਏ। ਕਹਿੰਦਾ ਮੇਰੇ ਮਨ ਵਿੱਚ ਆਇਆ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਇਹ ਵੀ ਕੰਮ ਕਰ ਲੈਂਦੇ। ਕਹਿੰਦਾ ਅਗਲੇ ਦਿਨ ਮੈਂ 4 ਵਜੇ ਉੱਠਿਆ, ਉੱਠ ਕੇ ਮਹਾਰਾਜ ਦੀ ਕਿਰਪਾ ਨਾਲ ਜਪਜੀ ਸਾਹਿਬ ਦਾ ਪਾਠ ਕੀਤਾ, ਚੌਪਈ ਸਾਹਿਬ ਦੇ ਪਾਠ ਕੀਤੇ ਜੋ ਮੈਨੂੰ ਜਿਹੜੇ ਆਉਂਦੇ ਸੀਗੇ। ਫਿਰ ਮੈਂ ਗੁਰੂ ਘਰ ਗਿਆ, ਮਹਾਰਾਜ ਦੇ ਦਰਸ਼ਨ ਮੇਲੇ ਕੀਤੇ, ਦਰਸ਼ਨ ਕਰਕੇ ਘਰ ਆ ਕੇ ਚਾਹ ਪਾਣੀ ਬਣਾ ਕੇ ਫਿਰ ਆ ਕੇ ਮੈਂ ਆਪਣਾ ਰੈਸਟੋਰੈਂਟ ਖੋਲ੍ਹਿਆ। ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਰਹਿਮਤ ਦੇ ਨਾਲ। ਕਹਿੰਦਾ ਮੈਂ ਜਿੱਦਣ ਪਹਿਲੇ ਦਿਨ ਮੈਂ ਆਇਆ, ਜਿਹੜੀ ਮੈਂ ਬੁਗਣੀ ਲਾਈ ਸੀਗੀ ਉਹ ਮੈਂ ਰੱਖੀ ਅਤੇ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹੋ ਅਰਦਾਸ ਕੀਤੀ, ਮਹਾਰਾਜ ਵੀ ਤੁਹਾਡਾ ਦਸਵੰਧ ਫੇਰ ਹੀ ਨਿਕਲੂਗਾ ਜੇ ਸਾਨੂੰ ਕੁਝ ਮਿਲੂਗਾ। ਕਹਿੰਦੇ ਉਸ ਦਿਨ ਉਹ ਕਹਿੰਦੇ ਵੀਰ ਜੀ ਤੁਸੀਂ ਮੰਨਣਾ ਨਹੀਂ, ਉਸ ਦਿਨ ਸਾਨੂੰ ਮਤਲਬ ਸਾਡੀ ਤਾਂ ਕਦੇ ਸੇਲ ਹੀ ਨਹੀਂ ਸੀ ਹੁੰਦੀ। ਕਹਿੰਦੇ ਉਸ ਦਿਨ ਸਾਨੂੰ 9000 ਸੇਲ ਹੋਈ ਸ਼ਾਮਾਂ ਤੱਕ। ਕਹਿੰਦਾ ਫਿਰ ਉਹ 9000 ਸੇਲ ਜਿਹੜੀ ਹੋਈ ਉਹ 'ਚੋਂ ਮੈਂ ਖਰਚੇ ਕੱਢ ਕੇ ਜੋ ਮਾਇਆ ਬਚੀ ਉਹਦੇ ਹਿਸਾਬ ਨਾਲ ਮੈਂ 200 ਰੁਪਈਆ ਗੋਲਕ ਵਿੱਚ ਪਾਇਆ। ਕਹਿੰਦਾ 200 ਰੁਪਈਆ ਪਾਇਆ, ਉਸ ਤੋਂ ਬਾਅਦ ਅਗਲਾ ਦਿਨ ਚੜ੍ਹਿਆ। ਕਹਿੰਦਾ ਫਿਰ ਮੈਂ ਇੱਦਾਂ ਕੀਤਾ, ਮਹਾਰਾਜ ਦੀ ਕਿਰਪਾ ਵਰਤੀ ਸਤਿਗੁਰਾਂ ਦੀ, 15-20 ਦਿਨਾਂ ਦੇ ਵਿੱਚ ਵਿੱਚ ਜਿਹੜਾ ਕੰਮ ਬਿਲਕੁਲ ਠੱਪ ਹੋ ਗਿਆ ਸੀਗਾ ਉਹ ਚੱਲ ਪਿਆ। ਬੰਦੇ ਨਾ ਸਾਨੂੰ ਕੰਮ 'ਤੇ ਰੱਖਣ ਵਾਸਤੇ ਮਿਲਣ। ਜਿਹੜੀ ਬਾਹਰ ਅਸੀਂ ਬਰਗਰ ਦੀ, ਨਿਊਡਲਾਂ ਦੀ ਰੇਹੜੀ ਲਾਈ ਸੀ, ਉਹਦੇ ਉੱਤੇ ਸ਼ਾਮਾਂ ਨੂੰ ਰਸ਼ ਪੈਣ ਲੱਗ ਪਿਆ, ਉਹ ਇਕੱਲੀ ਰੇਹੜੀ ਪੈਸੇ ਕਮਾਉਣ ਲੱਗ ਪਈ। ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ। ਅਤੇ ਇੱਕ ਫਿਰ ਵੀਰ ਕਹਿੰਦਾ ਵੀ ਜਿਹੜੀ ਅਸੀਂ ਚਾਹ ਦਾ ਸਟਾਲ ਲਾਇਆ ਸੀ, ਚਾਹ ਕੌਫੀ ਦਾ, ਕਹਿੰਦੇ ਵੀ ਉਹ ਪਹਿਲਾਂ ਹੀ ਸਾਡੇ ਉਸ ਅੱਡੇ ਦੇ ਵਿੱਚ 2 ਚਾਹ ਵਾਲੇ ਸੀਗੇ, ਇੱਕ ਯੂਪੀ ਦਾ ਸੀਗਾ, ਉਹ ਪਤਾ ਨਹੀਂ ਕੀ ਗੱਲ ਹੋਈ ਉਹ ਚਲ ਗਿਆ ਛੱਡ ਕੇ। ਇੱਕ ਬੰਦਾ ਸਾਡਾ ਪੰਜਾਬੀ ਸੀਗਾ ਅਤੇ ਉਹ ਖਾਲਸਾ ਜੀ ਉਹਦਾ ਬੇਟਾ ਬਾਹਰ ਚਲਾ ਗਿਆ, ਉਹਨੇ ਉਹਦਾ ਸ਼ਾਇਦ ਕੰਮ ਛੁਡਾਤਾ, ਇੱਦਾਂ ਕੁਛ ਹੋਇਆ। ਕਹਿੰਦਾ ਹੋਰ ਅੱਡੇ 'ਤੇ ਕੋਈ ਚਾਹ ਵਾਲਾ ਰਹਿ ਨਾ ਗਿਆ, ਸਾਡਾ ਚਾਹ ਵਾਲਾ ਸਟਾਲ ਵੀ ਚੱਲ ਪਿਆ ਅਤੇ ਰੋਟੀ ਪਾਣੀ ਦਾ ਕੰਮ ਵੀ ਸਾਡਾ ਚੱਲ ਪਿਆ। ਕਹਿੰਦਾ ਉਸ ਦਿਨ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਅਸੀਂ ਦਸਵੰਧ ਕੱਢਦੇ ਰਹੇ ਹਾਂ ਅਤੇ ਮਹਾਰਾਜ ਬਰਕਤਾਂ ਪਾਉਂਦੇ ਰਹੇ। ਖਾਲਸਾ ਜੀ ਉਹਨਾਂ ਦੇ ਕੰਮ ਮਹਾਰਾਜ ਨੇ ਚਲਾ ਦਿੱਤੇ। ਉਹ ਕਹਿੰਦਾ ਐਡੀ ਤਾਕਤ ਹੈ ਦਸਵੰਧ ਦੇ ਵਿੱਚ।
ਇਹ ਤੇ ਖਾਲਸਾ ਜੀ ਇੱਕ ਵੀਰ ਦੀ ਹੱਡ ਬੀਤੀ। ਹੁਣ ਇੱਕ ਖਾਲਸਾ ਜੀ ਵੀਰ ਹੈ, ਉਹ ਅੰਮ੍ਰਿਤਸਰ ਦਾ ਹੀ ਹੈ, ਅੰਮ੍ਰਿਤਸਰ ਦੇ ਵਿੱਚ ਉਹਦੀ ਕਰਿਆਨੇ ਦੀ ਦੁਕਾਨ ਹੈ। ਅਤੇ ਖਾਲਸਾ ਜੀ ਆਪਾਂ ਪਤਾ ਹੈ ਆਪਾਂ ਨੂੰ ਵੀ ਕਈ ਸ਼ਹਿਰਾਂ ਦੇ ਵਿੱਚ ਤੇ ਕਈ ਕਈ ਦੁਕਾਨਾਂ ਹੁੰਦੀਆਂ। ਉਹ ਵੀਰ ਦੀ ਛੋਟੀ ਜਿਹੀ ਦੁਕਾਨ ਹੈ ਅਤੇ ਉਹ ਵੀਰ ਕਹਿੰਦਾ ਸੀ ਮੇਰੀ ਦੁਕਾਨ ਨਹੀਂ ਸੀ ਚੱਲਦੀ, ਸਾਰਿਆਂ ਕੋਲੇ ਗਾਹਕ ਆਉਂਦੇ ਸੀਗੇ, ਮੇਰੀ ਦੁਕਾਨ ਸਭ ਤੋਂ ਐਂਡ 'ਤੇ ਸੀ, ਉੱਥੋਂ ਤੱਕ ਕੋਈ ਪਹੁੰਚਦਾ ਹੀ ਨਹੀਂ ਸੀਗਾ। ਕਹਿੰਦੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਰਹਿਮਤ ਹੋਈ ਅਤੇ ਮੇਰੇ ਮਨ ਵਿੱਚ ਵੀ ਕਿਤੇ ਆਇਆ, ਮੈਂ ਕਿਹਾ ਕੋਈ ਸੇਵਾ ਕੱਢਿਆ ਕਰਾਂ। ਕਹਿੰਦਾ ਵੀ ਪਹਿਲੀ ਵਾਰ ਨਾ ਕੋਈ ਨਿਹੰਗ ਸਿੰਘ ਸੀਗੇ ਆਏ, ਉਹ ਕਹਿੰਦੇ ਵੀ ਕੋਈ ਸੇਵਾ ਦਿਓ, ਵੀ ਪਤਾ ਨਹੀਂ ਕਿਹੜਾ ਉਹਨਾਂ ਨੇ ਕਾਰਜ ਕੋਈ ਮਨਾਉਣਾ ਸੀਗਾ। ਕਹਿੰਦਾ ਵੀ ਮੈਂ ਉਹਨਾਂ ਨੂੰ 100 ਰੁਪਈਆ ਦਿੱਤਾ। ਉਹ ਕਹਿਣ ਲੱਗੇ ਵੀ ਤੁਸੀਂ ਨਾ ਇੱਕ ਬੁਗਣੀ ਲਾ ਲਿਓ, ਉਹਦੇ ਵਿੱਚ ਮਾਇਆ ਪਾਇਆ ਕਰੋ ਰੋਜ਼ ਦੀ ਕਮਾਈ ਦੀ, ਅਤੇ ਮਹਾਰਾਜ ਤੁਹਾਡੇ ਕੰਮ 'ਚ ਲਾ ਦੇਣਗੇ। ਕਹਿੰਦਾ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਹੋਈ, ਕਹਿੰਦਾ ਮੈਂ ਉਹ ਬੁਗਣੀ ਰੱਖ ਲਈ। ਕਹਿੰਦਾ ਜਿਹੜੀ ਦੁਕਾਨ ਤੱਕ ਕੋਈ ਪਹੁੰਚਦਾ ਨਹੀਂ ਸੀ ਉੱਥੇ ਮੇਲਾ ਲੱਗਣ ਲੱਗ ਪਿਆ। ਕਹਿੰਦਾ ਮੈਂ ਹੌਲੀ ਹੌਲੀ ਹੋਲਸੇਲ ਦਾ ਕੰਮ ਸ਼ੁਰੂ ਕਰ ਲਿਆ ਖਾਲਸਾ ਜੀ ਉਹਦਾ। ਕਹਿੰਦਾ ਫਿਰ ਨਾਲ ਮੈਂ ਇੱਕ ਦੁਕਾਨ ਲੈ ਕੇ ਜਿਹੜਾ ਡਿਸਪੋਜ਼ਲ ਹੁੰਦਾ ਉਹ ਪਾ ਲਿਆ। ਕਹਿੰਦਾ ਉਹ ਮਹਾਰਾਜ ਦੀ ਕਿਰਪਾ ਨਾਲ ਹੁਣ ਲਾਗੇ ਬੰਨੇ ਸਾਰੇ ਮੈਂ ਸਪਲਾਈ ਕਰਦਾ, ਸਾਰੀਆਂ ਦੁਕਾਨਾਂ 'ਤੇ ਮੈਂ ਦਿੰਦਾ। ਏਡੀ ਮਹਾਰਾਜ ਨੇ ਕਿਰਪਾ ਕੀਤੀ, ਦਸਵੰਧ ਨੇ ਉਹ ਮੇਰਾ ਕਾਰਜ ਚਲਾਇਆ। ਦਸਵੰਧ ਕੱਢਣ ਨਾਲ ਕੀ ਕੁਛ ਹੁੰਦਾ ਇਹ ਦਾਸ ਆਪ ਨੂੰ ਤਾਂ ਸੁਣਾ ਰਿਹਾ। ਉਹ ਕਹਿੰਦਾ ਵੀ ਮੇਰੀ ਦੁਕਾਨ 'ਤੇ ਮਹਾਰਾਜ ਦੀ ਕਿਰਪਾ ਨਾਲ 2-2.5 ਮਹੀਨਿਆਂ ਦੇ ਵਿੱਚ ਵਿੱਚ ਨਾ ਸਾਰਾ ਹੀ ਕੰਮ ਸੋਹਣਾ ਹੋ ਗਿਆ। ਸੱਚੇ ਪਾਤਸ਼ਾਹ ਦੀ ਕਿਰਪਾ ਵਰਤਣ ਲੱਗ ਪਈ, ਮਹਾਰਾਜ ਨੇ ਕਾਰਜ ਸਫਲੇ ਕਰ ਦਿੱਤੇ। ਅਤੇ ਉਸ ਤੋਂ ਬਾਅਦ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ, ਉਹ ਕੈਨੇਡਾ ਗਈ ਸੀ ਅਤੇ ਉਹਨੇ ਸਟੱਡੀ ਵੀ ਆਪਣੀ ਪੂਰੀ ਕਰ ਲਈ ਅਤੇ ਕੰਮ ਖਾਲਸਾ ਜੀ ਉਹਨੂੰ ਕੋਈ ਖਾਸ ਨਹੀਂ ਸੀ ਮਿਲਦਾ, ਮਾੜਾ ਮੋਟਾ ਹੀ ਕੰਮ ਮਿਲਦਾ ਸੀਗਾ, ਕੋਈ ਖਾਸ ਜ਼ਿਆਦਾ ਕੰਮ ਨਹੀਂ ਸੀ ਮਿਲਦਾ। ਉਹਨੇ ਵੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਖਰੇ ਦਾਸ ਦੀ ਕੋਈ ਹੱਡ ਬੀਤੀ ਸੁਣੀ ਜਿਹਦੇ ਵਿੱਚ ਦਸਵੰਧ ਦੀ ਮਹਿਮਾ ਸੀਗੀ। ਅਤੇ ਇਹ 6 ਕੁ ਮਹੀਨੇ ਪਹਿਲਾਂ ਦੀ ਉਹ ਭੈਣ ਕਹਿੰਦੀ ਵੀ ਗੱਲ ਹੈ ਵੀਰ ਜੀ ਵੀ ਮੈਂ ਉਹ ਹੱਡ ਬੀਤੀ ਸੁਣੀ ਵੀ ਉਹ ਦਸਵੰਧ ਉਹਨਾਂ ਨੇ ਕੱਢਿਆ ਤਾਂ ਉਹਨਾਂ ਦੇ ਕਾਰਜ ਸਫਲੇ ਹੋ ਗਏ। ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਮੇਰਾ ਵੀ ਮਹਾਰਾਜ ਕੰਮ ਚੱਲ ਪਵੇ, ਸੱਚੇ ਪਾਤਸ਼ਾਹ ਮੇਰੇ 'ਤੇ ਵੀ ਕਿਰਪਾ ਕਰੋ, ਮੈਨੂੰ ਵੀ ਕੋਈ ਪੱਕੀ ਵਧੀਆ ਨੌਕਰੀ ਮਿਲ ਜਾਵੇ, ਮਹਾਰਾਜ ਮੈਂ ਵੀ ਕੰਮ ਆਪਣੇ ਜਿਹੜੀ ਆ ਕਮਾਈ ਆ ਉਹਦੇ ਵਿੱਚੋਂ ਦਸਵੰਧ ਕੱਢਿਆ ਕਰੂੰਗੀ। ਕਹਿੰਦੇ ਐਸੀ ਸਤਿਗੁਰਾਂ ਨੇ ਕਿਰਪਾ ਕੀਤੀ, ਨੇੜੇ ਹੋ ਕੇ ਸੁਣੀ, ਕਹਿੰਦੇ ਵੀ ਮੈਨੂੰ ਕੰਮ ਮਿਲ ਗਿਆ। ਕਹਿੰਦੇ ਫਿਰ ਮੈਂ ਉਹਦੇ ਵਿੱਚੋਂ ਪਹਿਲੇ ਮਹੀਨੇ ਦਸਵੰਧ ਕੱਢਿਆ, ਉਹ ਦਸਵੰਧ ਭੈਣ ਕਹਿੰਦੀ ਵੱਧਦਾ ਜਾਂਦਾ ਵੀਰ ਜੀ, ਘਟਿਆ ਨਹੀਂ। ਜਿੱਦਾਂ ਮੰਨ ਲਓ ਵੀ ਪਹਿਲਾਂ ਉਦਾਹਰਨ ਦੇਣ ਲੱਗਾ ਵੀ ਜਿੱਦਾਂ ਮੰਨ ਲਓ ਕਮਾਈ ਕੀਤੀ 1000 ਤੇ 100 ਬਣਿਆ, ਕਹਿੰਦੀ ਅਗਲੇ ਮਹੀਨੇ 200 ਬਣ ਗਿਆ ਦਸਵੰਧ, ਫਿਰ 300 ਬਣ ਗਿਆ, 6-7 ਮਹੀਨੇ ਹੋ ਗਏ ਖਾਲਸਾ ਜੀ ਉਹ ਪੈਸੇ ਵੱਧਦੇ ਜਾਂਦੇ। ਮਹਾਰਾਜ ਨੇ ਏਡੀ ਵੱਡੀ ਉਹਨਾਂ 'ਤੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਅਤੇ ਇਹ ਦਸਵੰਧ ਨੇ ਖਾਲਸਾ ਜੀ ਕਾਰਜ ਸਵਾਰੇ। ਅਤੇ ਕਈਆਂ ਨੂੰ ਲੱਗਦਾ ਵੀ ਇਹਦਾ ਕੋਈ ਫਾਇਦਾ ਨਹੀਂ ਆ, ਵੀ ਇਹਦਾ ਕੀ। ਹੁਣ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਜਿਹੜੀਆਂ ਦਾਸ ਨੇ ਤੁਹਾਨੂੰ ਸੁਣਾਈਆਂ ਨਾ, ਇਹ ਤਿੰਨੇ ਬੰਦੇ ਦਾਸ ਨੂੰ ਦਸਵੰਧ ਭੇਜਦੇ ਆ ਵੀ ਜਿੱਦਾਂ ਆਪਾਂ ਘਰ ਬਣਾ ਰਹੇ ਹਾਂ, ਚਲੋ ਜਿੰਨਾ ਵੀ ਇਹਨਾਂ ਕੋਲ ਨਿਕਲਦਾ। ਜਿਹੜਾ ਰੈਸਟੋਰੈਂਟ ਵਾਲਾ ਵੀਰ ਹੈ ਉਹ ਤਾਂ ਖਾਲਸਾ ਜੀ ਆਪ ਵੀ ਵਿਚਾਰਾ ਕਰਦਾ, ਲੋਕਾਂ ਦਾ ਭਲਾ ਕਰਦਾ, ਉੱਥੇ ਵਰਤ ਲੈਂਦਾ। ਪਰ ਆਹ ਜਿਹੜੇ ਸ਼ਹਿਰ ਅੰਮ੍ਰਿਤਸਰ ਵਾਲੇ ਆ ਅਤੇ ਜਾਂ ਇਹ ਭੈਣ ਹੈ, ਇਹ ਜਿੰਨੀ ਵੀ ਸੇਵਾ ਖਾਲਸਾ ਜੀ ਇਹਨਾਂ ਕੋਲ ਬਣਦੀ ਹੈ, ਦਾਸ ਨੂੰ ਭੇਜਦੇ ਆ ਵੀ ਤੁਸੀਂ ਜਿੱਥੇ ਤੁਹਾਡਾ ਦਿਲ ਕਰੇ ਉੱਥੇ ਵਰਤ ਲਓ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ ਜਿਨ੍ਹਾਂ ਦੇ ਕਾਰਜ ਸਵਰਦੇ ਆ, ਉਹ ਫਿਰ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣਾ ਦਸਵੰਧ ਕੱਢ ਕੇ ਦਿੰਦੇ ਆ, ਕਿਉਂਕਿ ਸਤਿਗੁਰੂ ਦਸਵੰਧੀਆਂ ਦੇ ਬਹੁਤ ਛੇਤੀ ਕਾਰਜ ਸਵਾਰਦੇ। ਦਸਵੰਧ ਕੱਢਣਾ ਖਾਲਸਾ ਜੀ ਬਹੁਤ ਵੱਡੀ ਗੱਲ ਹੈ। ਜਿਹੜਾ ਕੋਈ ਗੁਰਮੁਖ ਕੱਢਦਾ ਹੈ, ਉਹਨੂੰ ਸੱਚੇ ਪਾਤਸ਼ਾਹ ਮਹਾਰਾਜ ਬਹੁਤ ਕੁਝ ਬਖਸ਼ਦੇ ਆ, ਬਰਕਤਾਂ ਬਖਸ਼ਦੇ ਆ। ਸੋ ਇਸ ਕਰਕੇ ਆਪਾਂ ਨੂੰ ਵੀ ਇਹ ਚਾਹੀਦਾ, ਜੇ ਹੋਰਾਂ ਨੂੰ ਮਿਲ ਸਕਦਾ ਤੇ ਕੀ ਮਹਾਰਾਜ ਸਾਨੂੰ ਨਹੀਂ ਦੇਣਗੇ? ਜੇ ਅਸੀਂ ਵੀ ਖਾਲਸਾ ਜੀ ਸ਼ਰਧਾ ਦੇ ਨਾਲ ਨਾਮ ਜਪਾਂਗੇ, ਬਾਣੀ ਪੜ੍ਹਾਂਗੇ, ਦਸਵੰਧ ਕੱਢਾਂਗੇ, ਤਾਂ ਜੋ ਕਿਸੇ ਗਰੀਬ ਗੁਰਬੇ ਦੀ ਸੇਵਾ ਹੋ ਸਕੇ, ਕਿਸੇ ਗਰੀਬ ਗੁਰਬੇ ਦੇ ਮੁਖ ਵਿੱਚ ਪੈ ਜਾਵੇ। ਪਰ ਖਾਲਸਾ ਜੀ ਇਹ ਵੀ ਚੀਜ਼, ਇਹ ਵੀ ਬੰਦਾ ਜੁਗਤੀ ਨਾਲ ਹੀ ਖਾਲਸਾ ਜੀ ਕੱਢੇ, ਕਿਉਂਕਿ ਥਾਂ ਥਾਂ 'ਤੇ ਖਾਣ ਵਾਲੇ ਵੀ ਬੈਠੇ ਆ। ਆਪਾਂ ਕਈ ਵਾਰੀ ਗਲਤ ਬੰਦਿਆਂ ਦੇ ਵੱਸ ਪੈ ਜਾਂਦੇ ਹਾਂ, ਉਹ ਤੋਂ ਪਰਹੇਜ਼ ਕਰਨਾ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਇਹ ਖਾਲਸਾ ਜੀ ਜਿਹੜੇ ਦਸਵੰਧ ਗੁਰਮੁਖ ਕੱਢਦੇ ਆ, ਉਹਨਾਂ ਦੀ ਮਹਿਮਾ ਹੈ। ਉਹ ਕਿਵੇਂ ਸਤਿਗੁਰਾਂ ਨੇ ਉਹਨਾਂ ਨੂੰ ਬਖਸ਼ਿਆ, ਕਿਵੇਂ ਸਤਿਗੁਰਾਂ ਨੇ ਉਹਨਾਂ ਨੂੰ ਖੁਸ਼ੀਆਂ ਬਖਸ਼ੀਆਂ, ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ। ਇਹ ਖਾਲਸਾ ਜੀ ਸੱਚੇ ਪਾਤਸ਼ਾਹ ਦੀ ਰਹਿਮਤ ਨਾਲ ਜਿਨ੍ਹਾਂ 'ਤੇ ਮਹਾਰਾਜ ਨੇ ਮਿਹਰਾਂ ਕੀਤੀਆਂ, ਉਹਨਾਂ ਨੂੰ ਬਰਕਤਾਂ ਵੀ ਬਖਸ਼ੀਆਂ, ਉਹਨਾਂ ਨੂੰ ਫਿਰ ਪੱਕੇ ਦਸਵੰਧੀ ਬਣਾਏ। ਤੇ ਇਹ ਤਿੰਨੇ ਹੀ ਭਾਈ ਇਹ ਕਹਿੰਦੇ ਸੀ ਵੀ ਮਹਾਰਾਜ ਜੋ ਮਰਜ਼ੀ ਹੋ ਜਾਵੇ, ਅਸੀਂ ਦਸਵੰਧ ਨਹੀਂ ਛੱਡਣਾ, ਕਿਉਂਕਿ ਸਾਨੂੰ ਦਸਵੰਧ ਦੇ ਨਾਲ ਹੀ ਪ੍ਰਾਪਤੀ ਹੋਈ ਹੈ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਅੰਤਰਜਾਮੀ ਮਿਹਰਾਂ ਕਰਨ। ਜਿਵੇਂ ਖਾਲਸਾ ਜੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਵੇਲੇ ਸਿੱਖ ਗੱਡੇ ਭਰ ਭਰ ਕੇ ਖਜ਼ਾਨਿਆਂ ਦੇ ਲਾਉਂਦੇ, ਕਿਸੇ ਨੇ ਲੂਣ ਲੈ ਕੇ ਆਉਣਾ, ਕਿਸੇ ਨੇ ਦਾਲ ਲੈ ਕੇ ਆਉਣਾ, ਕਿਸੇ ਨੇ ਗੁੜ ਲੈ ਕੇ ਆਉਣਾ। ਫਿਰ ਮਹਾਰਾਜ ਉਹਨਾਂ ਨੂੰ ਬਚਨ ਕਰਦੇ, ਭਾਈ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਜਿਹੜਾ ਤੁਸੀਂ ਦਸਵੰਧ ਲੈ ਕੇ ਆਏ ਹੋ, ਮਹਾਰਾਜ ਤੁਹਾਡੇ ਖਜ਼ਾਨਿਆਂ ਵਿੱਚ ਬਰਕਤਾਂ ਪਾਉਣ। ਤੇ ਫਿਰ ਖਾਲਸਾ ਜੀ ਆਉਂਦੇ ਦੋਵਾਂ ਤਿੰਨਾਂ ਸਾਲਾਂ ਨੂੰ ਉਹ ਦੋ ਦੋ ਗੱਡੇ ਲੈ ਕੇ ਆਉਂਦੇ ਸੀ, ਕਿਉਂਕਿ ਮਹਾਰਾਜ ਦੇ ਘਰ ਨੂੰ ਦੇਣ ਨਾਲ ਬਹੁਤੀਆਂ ਬਰਕਤਾਂ ਪੈਂਦੀਆਂ ਹਨ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।